ਘਰ ਤਾਂ ਬਹੁਤ ਔਖਾ।
ਜੀ।
ਪੈਸਾ ਨਹੀਂ ਟਕਾ ਨਹੀਂ ਕੋਲ, ਕਿਰਾਏ ਤੇ ਬੈਠੇ।
ਚਲੋ ਕੋਈ ਨਾ, ਆਪੇ ਭਲੇ ਕਰੂਗਾ।
ਇਹ ਮਜ਼ਦੂਰੀ ਕਰ ਰਹੇ ਨੇ। ਸਾਡੇ ਕੋਈ ਹੋਰ ਕੋਈ ਰਿਸ਼ਤੇਦਾਰ ਸਾਡੀ ਕੋਈ ਮਦਦ ਨਹੀਂ ਕਰ ਰਿਹਾ।
ਜੀ। ਘਰ ਦੇ ਵਿੱਚ ਤੁਹਾਡੇ ਨਾਲ ਕਮਾਉਣ ਵਾਲਾ ਕੋਈ ਹੋਰ ਹੈ ਨਹੀਂ?
ਨਹੀਂ ਜੀ, ਮੈਂ ਇਕੱਲਾ ਜੀ।
ਬਾਕੀ ਅਗਲੇ ਦੀ ਮਰਜ਼ੀ ਹੁੰਦੀ ਹੈ, ਅਗਲੇ ਦਾ ਮਕਾਨ ਆ, ਪਰ ਉਹ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਉਹ ਪ੍ਰਮਾਤਮਾ ਨੂੰ ਚੇਤੇ ਰੱਖਣਾ ਚਾਹੀਦਾ ਗਾ। Rajwinder Singh 1313 ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਦਰਸ਼ਕੋ, ਤੁਹਾਨੂੰ ਉਹ ਇੱਕ ਕਹਾਣੀ ਦਿਖਾ ਰਹੇ ਹਾਂ ਜੋ ਕਿ ਮਜ਼ਦੂਰ ਦੇ ਨਾਲ ਬੀਤੀ ਹੈ। ਤੇ ਇਹ ਚਹਾਨਕੇ ਕਲਾਂ ਵਿਖੇ ਅਸੀਂ ਆਏ ਹਾਂ, ਜਿੱਥੇ ਕਿ ਸਰਦਾਰ ਗੁਰਮੇਲ ਸਿੰਘ ਪੁੱਤਰ ਬੰਤ ਸਿੰਘ ਸਹੌਰ ਬਰਨਾਲਾ ਦੇ ਰਹਿਣ ਵਾਲੇ ਹਨ ਤੇ ਉਹਨਾਂ ਦੇ ਘਰ ਦੇ ਵਿੱਚ ਕੁਛ ਜਿਹੜੀਆਂ ਤਰੇੜਾਂ ਆਈਆਂ, ਘਰ ਦੀ ਛੱਤ ਡਿੱਗਣ ਦਾ ਖਤਰਾ ਹੋਇਆ ਪਰਿਵਾਰ ਨੂੰ, ਤੇ ਉਹ ਆ ਕੇ ਕਿਰਾਏ ਤੇ ਰਹਿਣ ਲੱਗੇ ਆ। ਕੀ ਉਹਨਾਂ ਦੀ ਕਹਾਣੀ ਹੈ ਜਿਹੜੀ ਘਰ ਦੀ ਬਣੀ ਹੋਈ ਹੈ, ਆਓ ਤੁਹਾਡੀ ਉਹਨਾਂ ਨਾਲ ਗੱਲ ਕਰਾਉਂਦੇ ਹਾਂ ਪਰਿਵਾਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ?
ਠੀਕ ਆ ਜੀ, ਵਧੀਆ ਜੀ।
ਕੀ ਨਾਮ ਆ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਜੀ, ਕਿਹੜਾ ਪਿੰਡ ਆ?
ਸਹੌਰ ਜੀ।
ਸਹੌਰਾ।
ਹਾਂਜੀ।
ਅੱਛਾ ਗੁਰਮੇਲ ਸਿੰਘ ਜੀ, ਜੇ ਗੱਲ ਕਰੀਏ ਵੀ ਇੱਕ ਘਰ ਬਾਰੇ ਤੁਸੀਂ ਦੱਸਿਆਗਾ, ਕੀ ਘਰ ਦੀ ਕੀ ਪ੍ਰੋਬਲਮ ਆ ਤੁਹਾਨੂੰ?
ਘਰ 'ਚ ਜੀ ਤਰੇੜਾਂ ਆ ਗਈਆਂ ਜੀ।
ਜੀ।
ਸਾਰੇ ਮਕਾਨ 'ਚ ਜੀ।
ਜੀ। ਸਾਰਾ ਐਂ ਦੱਸੋ, ਘਰ ਦੇ ਵਿੱਚ ਤੁਹਾਡਾ ਜਿਹੜੇ ਪਰਿਵਾਰ ਦੇ ਮੈਂਬਰ ਆ, ਕਿੰਨੇ ਮੈਂਬਰ?
ਮੈਂਬਰ ਜੀ ਦੋ ਗੁੱਡੀਆਂ ਜੀ।
ਜੀ।
ਇੱਕ ਬੇਟਾ ਜੀ।
ਇੱਕ ਬੇਟਾ।
ਤੇ ਇੱਕ ਮਾਤਾ ਜੀ।
ਜੀ।
ਇੱਕ ਘਰ ਦੇ ਜੀ।
ਇੱਕ ਘਰ।
ਛੇ ਮੈਂਬਰ ਆ ਜੀ।
ਛੇ ਮੈਂਬਰ ਆ।
ਹਾਂ ਜੀ।
ਘਰ ਦੇ ਵਿੱਚ ਤੁਹਾਡੇ ਨਾਲ ਕਮਾਉਣ ਵਾਲਾ ਕੋਈ ਹੋਰ ਹੈ ਨਹੀਂ?
ਨਹੀਂ ਜੀ, ਮੈਂ ਇਕੱਲਾ ਜੀ।
ਇਕੱਲੇ ਹੀ?
ਡੈਡੀ ਦੀ ਡੈਥ ਹੋ ਗਈ।
ਜੀ ਜੀ।
ਹਾਂ ਜੀ।
ਅੱਜ ਤੁਸੀਂ ਆ ਘਰ ਦੇ ਵਿੱਚ ਚਹਾਨਕੇ ਆ ਕੇ ਤੁਸੀਂ ਰਹਿਣ ਲੱਗੇ ਆ।
ਹਾਂਜੀ।
ਕੀ ਘਰ ਦੇ ਕੀ ਹਾਲਾਤ ਬਣੇ ਆ ਤੁਹਾਡੇ ਜਿਹੜੇ?
ਘਰ ਜੀ, ਮੈਂ ਪਿੰਡ 'ਚ ਗੇੜਾ ਦਿੱਤਾ ਸੀ ਕਿਰਾਏ ਤੇ ਬੈਠਣ ਖਾਤਰ।
ਜੀ।
ਮਕਾਨ ਕੋਈ ਆਪਾਂ ਨੂੰ ਮਿਲਿਆ ਨਹੀਂ।
ਜੀ।
ਦੋ ਤਿੰਨ ਪਿੰਡ ਗੇੜੇ ਦਿੱਤੇ ਤਾਂ ਕਿਸੇ ਬੰਦੇ ਮਿੱਤਰ ਨੇ ਦੱਸ ਪਾਈ ਆਪਾਂ ਨੂੰ ਵੀ ਚਹਾਨਕੇ ਖੁਰਦ ਵੀ ਕਿਰਾਏ ਤੇ ਮਕਾਨ ਮੈਂ ਦਵਾ ਦਿੰਦਾ ਜੀ।
ਪਿੰਡ ਦੇ ਵਿੱਚ ਤੁਹਾਨੂੰ ਜਗ੍ਹਾ ਮਿਲੀ ਨਹੀਂ ਰਹਿਣ ਲਈ?
ਨਾ, ਮਿਲੀ ਨਹੀਂ ਜੀ ਕਿਤੇ ਜਾ।
ਕਿਰਾਏ ਤੇ?
ਨਹੀਂ ਮਿਲੀ।
ਚਹਾਨਕੇ ਖੁਰਦ ਹੀ ਮਿਲੀ?
ਹਾਂ ਜੀ।
ਜੀ ਜੀ। ਮੈਨੂੰ ਐਂ ਦੱਸੋ, ਤੁਸੀਂ ਕੀ ਕਰਦੇ ਹੋ? ਕੋਈ ਨੌਕਰੀ ਕਰਦੇ ਹੋ ਕਿ ਕੀ ਆ ਤੁਹਾਡਾ?
ਮੈਂ ਜੀ ਦਿਹਾੜੀ ਮਜ਼ਦੂਰੀ ਕਰ ਰਿਹਾ ਜੀ।
ਮਜ਼ਦੂਰੀ ਕਰਦੇ ਹੋ?
ਹਾਂ ਜੀ।
ਠੀਕ ਹੈ ਜੀ।
ਬੱਚੇ ਪਾਲ ਰਿਹਾ ਜੀ।
ਜੀ।
ਤੇ 1000 ਰੁਪਏ ਤੇ ਮਕਾਨ ਸੀਗਾ ਜੀ, ਹੁਣ ਕਿਰਾਏਦਾਰ ਮਕਾਨ ਦਾ ਕਿਰਾਇਆ ਵਧਾ ਰਿਹਾ ਜੀ।
ਕੀ ਕਹਿ ਰਹੇ ਹੁਣ?
ਉਹ ਕਹਿੰਦੇ ਜੀ ਵੀ 2500 ਰੁਪਇਆ ਕਿਰਾਇਆ ਲਵਾਂਗੇ ਜੀ।
2500 ਰੁਪਏ ਕਿਰਾਇਆ ਲਵਾਂਗੇ।
ਹਾਂ ਜੀ।
ਜੀ ਜੀ। ਤੁਹਾਡੇ ਚ ਦੇਣ ਦੀ ਇਜਾਜ਼ਤ ਹੈ?
ਮੇਰੇ ਤਾਂ ਜੀ ਵੇਖੋ ਦਿਹਾੜੀ ਜੋਤੇ ਚ ਸੌਦਾ ਪੱਤਾ, ਦੁੱਧ ਦਾ ਖਰਚਾ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਜੀ।
ਪੂਰਾ ਨਹੀਂ ਹੁੰਦਾ ਗਾ।
ਹਾਂ ਜੀ, ਪੂਰਾ ਹੋ ਨਹੀਂ ਰਿਹਾ।
ਠੀਕ ਹੈ ਜੀ। ਇਹ ਕਦੋਂ ਕੁ ਪਾਇਆ ਗਾ?
ਘਰ ਜੀ 2002 ਚ ਪਿਆ ਸੀਗਾ, 2015 ਚ ਕਰਿਆ ਸੀ ਪਲਾਸਟਰ ਜੀ।
ਜੀ।
ਹਾਂ ਜੀ।
ਜੀ।
ਤਿਆਰ ਕਰਕੇ।
ਜਿਹੜੀਆਂ ਤਰੇੜਾਂ ਆਈਆਂ, ਉਹ ਕਾਹਦੇ ਕਰਕੇ ਆਈਆਂ? ਕੀ ਗੱਲ?
ਉਹ ਆਪਣੇ ਫਲੱਸ਼ ਵਾਲੇ ਡੈਗ ਲੀਕ ਹੋ ਗਏ ਜੀ।
ਜੀ।
ਹਾਂ ਜੀ।
ਉਹਦੇ ਕਾਰਨ?
ਉਹਦੇ ਕਾਰਨ ਸਾਰਾ ਫਰਸ਼ ਨਿਆਵਾਂ ਥੱਲੇ ਪਾਣੀ ਲੱਗ ਗਿਆ ਜੀ।
ਜੀ ਜਿਹੜੀ ਛੱਤ ਆ, ਛੱਤ ਦਾ ਤੁਹਾਨੂੰ ਕੀ ਖਤਰਾ ਵੀ ਖਾਸ ਛੱਤ ਦੇ ਵਿੱਚ ਕੋਈ?
ਛੱਤ ਦਾ ਜੀ ਐ ਸੀਗਾ ਵੀ ਮੇਰੇ ਬੱਚੇ ਨੇ, ਪਰਿਵਾਰ ਆ ਮੇਰਾ।
ਜੀ।
ਵੀ ਉਦੋਂ ਬਿਹਤਰ ਤਾਂ ਮੈਂ ਸਾਲ, 6 ਮਹੀਨੇ, 2 ਸਾਲ ਕਿਰਾਏ ਤੇ ਬਹਿ ਸਕਦਾ, ਵੀ ਕੱਲ ਨੂੰ ਛੱਤ ਡਿੱਗ ਪਈ, ਮੇਰਾ ਨੁਕਸਾਨ ਵੱਧ ਤੋਂ ਵੱਧ ਹੋ ਸਕਦਾ ਜੀ। ਇਸ ਕਰਕੇ ਮੈਂ ਸਮਾਨ ਉੱਥੋਂ ਜਲਦੀ ਤੋਂ ਜਲਦੀ ਕੱਢਿਆ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਬੱਚੇ ਤੁਹਾਡੇ ਕਿੱਥੇ ਪੜ੍ਹ ਰਹੇ ਸੀ?
ਬੱਚੇ ਮੇਰੇ ਪਹਿਲਾਂ ਪਿੰਡ ਪੜ੍ਹ ਰਹੇ ਸੀ ਜੀ।
ਜੀ।
ਪਿੰਡੋਂ ਫਿਰ ਮੈਂ ਗਿਆ ਸਕੂਲ 'ਚ ਮਾਸਟਰਾਂ ਕੋਲੇ, ਉਹਨਾਂ ਨੇ ਰਾਏ ਦਿੱਤੀ ਵੀ ਮਕਾਨ ਤਾਂ ਤੂੰ ਦੇਖ ਪਿੰਡ ਛੱਡ ਕੇ ਨਾ ਜਾ।
ਜੀ।
ਵੀ ਜਦੋਂ ਵੀ ਬਣੂ ਤੂੰ ਪਿੰਡ ਰਹਿ, ਵੀ ਬੱਚਿਆਂ ਦਾ ਨਾਂ ਨਾ ਕਟਾ।
ਜੀ।
ਫਿਰ ਉਦੋਂ ਬਿਹਤਰ ਮੈਂ ਚਹਾਣ ਕੇ ਖੁਰਦ ਆ ਕੇ ਜੀ ਬੱਚਿਆਂ ਦੀ ਪੜ੍ਹਾਈ ਸ਼ੁਰੂ ਕਰੀ ਇੱਥੇ।
ਜੀ।
ਹਾਂ ਜੀ।
ਕਿਉਂਕਿ ਬੱਚਿਆਂ ਦੀ ਪੜ੍ਹਾਈ ਜਿਹੜੀ ਬਹੁਤ ਜ਼ਰੂਰੀ ਹੈ ਆਪਾਂ ਨੂੰ।
ਹਾਂ ਜੀ।
ਜੀ।
ਤੇ ਇੱਕ ਪੇਪਰ ਸੀਗੇ ਜੀ, ਜਦੋਂ ਇਹ ਸਮਾਨ ਚੱਕਿਆ, ਕਿਰਾਏ ਤੇ ਆ ਕੇ ਬੈਠੇ ਆ, ਤੇ ਜਲਦੀ ਤੋਂ ਜਲਦੀ ਉੱਥੋਂ ਸਹੌਰੋਂ ਸਕੂਲ ਚੋਂ, ਸਰਕਾਰੀ ਚੋਂ ਅਰਜੀ ਕਟਾ ਕੇ ਇੱਥੇ ਫਿਰ ਅਰਜੀ ਦਿੱਤੀ ਆ ਕੇ ਜੀ। ਫਿਰ ਇਹ ਵੱਡੀ ਗੁੱਡੀ ਆ 13 ਸਾਲਾਂ ਦੀ।
ਜੀ।
ਇਹਦੇ ਪੇਪਰ ਸੀਗੇ ਜੀ 8ਵੀਂ ਦੇ।
ਜੀ।
ਹਾਂ ਜੀ।
ਤੁਹਾਨੂੰ ਉਹਨਾਂ ਨੇ ਬੋਲ ਕੇ ਦੱਸੀ ਹੈ ਕਿ ਅਸੀਂ ਮਜ਼ਦੂਰ ਹਾਂ, ਮਜ਼ਦੂਰ ਦੀ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਕੁ ਦਿਹਾੜੀ ਹੁੰਦੀ ਹੈ। ਤੁਹਾਡੀ ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ?
ਦਿਹਾੜੀ 450, 500, ਬਸ ਇਹੋ ਜਿਹਾ ਕੁਛ ਹੀ ਹੈ ਜੀ।
ਤੁਹਾਡੀ ਨਿੱਤ ਦੀ ਦਿਹਾੜੀ ਲੱਗਦੀ ਹੈ ਕਿ ਕਿਤੇ ਨਾ ਕਿਤੇ ਮਿਲਦੀ ਹੈ?
ਟੁੱਟ ਜਾਂਦੇ ਜੀ ਦਿਨ।
ਕਿਤੇ ਨਾ ਕਿਤੇ ਦਿਹਾੜੀ।
ਹਾਂ ਜੀ। ਹੁਣ ਆਹ ਠੰਡ ਦਾ ਮੌਸਮ ਕਰਕੇ ਜੀ ਫਿਰ ਹੱਥ ਵੀ ਕੰਮ ਹੁੰਦਾ ਨਹੀਂ ਠੰਡ 'ਚ।
ਜੀ ਜੀ ਜੀ।
ਹਾਂ ਜੀ।
ਜੀ ਜੀ। ਸਰਦਾਰ ਗੁਰਮੇਲ ਸਿੰਘ ਪੁੱਤਰ ਬੰਦ ਸਿੰਘ, ਪਿੰਡ ਸਹੌਰ ਬਰਨਾਲਾ ਦੇ ਰਹਿਣ ਵਾਲੇ ਆ, ਜਿਨ੍ਹਾਂ ਦੇ ਘਰ ਇੱਕ ਨਵਾਂ ਘਰ ਬਣਾਇਆ ਸੀਗਾ ਤੇ ਕੁਝ ਕਾਰਨ ਦੇ ਨਾਲ ਘਰ ਦੇ ਵਿੱਚ ਤਰੇੜਾਂ ਆ ਗਈਆਂ ਤੇ ਵੀਰ ਤੋਂ ਦੁਬਾਰੇ ਹੈ ਜਿਹੜੀ ਉਹ ਮੁਰੰਮਤ ਨਹੀਂ ਹੋ ਚੁੱਕੀ ਘਰ ਦੀ, ਜਾਂ ਘਰ ਨਹੀਂ ਦੁਬਾਰੇ ਸੈੱਟ ਹੋ ਚੁੱਕਿਆ। ਸੱਤ ਵੀਰ ਦਾ ਕਹਿਣ ਦੱਸਣ ਦਾ ਭਾਵ ਇਹ ਆ ਵੀ ਜਿਹੜੀ ਛੱਤ ਆ, ਮੈਂ ਬੱਚਿਆਂ ਨੂੰ ਆਪਣੇ ਡਰਦਾ ਮਾਰਾ ਵੀ ਕਿਤੇ ਡਿੱਗ ਨਾ ਪਵੇ, ਕਿਤੇ ਇਹੋ ਜਿਹਾ ਭਾਣਾ ਵਾਪਰ ਨਾ ਜਾਵੇ ਜਿਹੜਾ ਕਿ ਮੈਨੂੰ ਸਾਰੀ ਜ਼ਿੰਦਗੀ ਦਾ ਪਛਤਾਵਾ ਹੋ ਜਾਵੇ। ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ ਜਿਹੜੇ ਥਾਂ ਥਾਂ ਤੋਂ ਪੁੱਛਿਆ ਵੀ ਮੈਨੂੰ ਕਿਰਾਏ ਤੇ ਜਗ੍ਹਾ ਮਿਲ ਜਾਵੇ, ਕਿਰਾਏ ਤੇ ਜਗ੍ਹਾ ਨਹੀਂ ਮਿਲੀ, ਚਹਾਨ ਕੇ ਖੁਰਦ ਮਿਲੀ ਹੈ ਜਗ੍ਹਾ। ਇਹ ਕਿਹਦੀ ਜਗ੍ਹਾ ਗਈ ਹੈ?
ਇਹ ਜੀ ਡਾਕਟਰ ਮਿਸਰ ਸਿੰਘ ਜੀ, ਬਰਨਾਲਾ ਰਹਿ ਰਹੇ ਜੀ।
ਡਾਕਟਰ ਮਿਸਰ ਸਿੰਘ ਜੀ ਆ?
ਹਾਂਜੀ।
ਇਹ ਬਰਨਾਲੇ ਰਹੇ ਆ?
ਇਹ ਬਰਨਾਲੇ ਰਹਿ ਰਹੇ ਆ ਜੀ।
ਬਰਨਾਲੇ ਰਹਿ ਰਹੇ ਆ।
ਇਹ ਜੱਦੀ ਮਕਾਨ ਆ ਜੀ ਉਹਨਾਂ ਦਾ।
ਤੁਸੀਂ ਉਹਨਾਂ ਨੂੰ ਬੇਨਤੀ ਨਹੀਂ ਕਰੀ ਵੀ ਅਸੀਂ ਮਜ਼ਦੂਰ ਆ ਜੀ, ਇੰਨੇ ਅਸੀਂ ਨਹੀਂ ਜੋਗੇ ਹੈਗੇ?
ਕਰੀ ਸੀਗੀ ਜੀ ਬੇਨਤੀ। ਹੁਣ ਅਗਲੇ ਦਾ ਮਕਾਨ ਆ, ਫਿਰ ਹੁਣ ਕੁਛ ਕਰ ਨਹੀਂ ਸਕਦੇ।
ਕੋਈ ਸੋਚਿਆ ਨਹੀਂ ਉਹਨਾਂ ਨੇ?
ਨਾ ਜੀ।
ਜਿਵੇਂ ਉਹ ਡਾਕਟਰ ਆ, ਪੜ੍ਹਿਆ ਲਿਖਿਆ, ਉਹਨਾਂ ਨੂੰ ਕੁਝ ਸੋਚਣਾ ਚਾਹੀਦਾ, ਕਿਉਂਕਿ ਮਜ਼ਦੂਰ ਆ, ਸਾਡੇ ਭਾਈ ਆ।
ਠੀਕ ਹੈ ਜੀ।
ਤੇ ਜੇ ਆਪਾਂ ਪਰਮਾਤਮਾ ਨੂੰ ਭੁੱਲ ਗਏ, ਆਪਾਂ ਦਸਵਾਂ ਦਸੌਂਧ ਕੱਢਦੇ ਹਾਂ ਚੱਕ ਕੇ ਗੁਰੂ ਘਰਾਂ ਦੇ ਵਿੱਚ, ਉਹਦਾ ਕੱਢਣ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਕੋਈ ਗਰੀਬ ਦੀ ਕੋਈ ਮਦਦ ਨਹੀਂ ਕਰ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਡਾਕਟਰ ਨੇ ਸੋਚਿਆ ਨਹੀਂ ਇਦਾਂ ਦਾ ਕਦੇ?
ਨਹੀਂ ਜੀ, ਉਹਨਾਂ ਨੇ ਕੋਈ ਗੱਲ ਨਹੀਂ ਕਹੀ।
ਉਹਨਾਂ ਨੇ ਕਿਹਾ ਵੀ ਅਸੀਂ 2500 ਰੁਪਏ ਕਿਰਾਇਆ ਲਵਾਂ।
2 ਸਾਲ ਹੋ ਗਏ ਮਕਾਨ ਉੱਤੇ ਕਿਰਾਏ ਤੇ ਬੈਠੇ ਨੂੰ ਵੀ ਹੁਣ ਮੈਂ ਕਿਰਾਇਆ ਵੱਧ ਤੋਂ ਵੱਧ ਹੀ ਤੁਹਾਤੋਂ ਲਵਾਂ।
ਜੀ।
ਵੀ ਨਹੀਂ, ਤੁਸੀਂ 2 ਮਹੀਨੇ ਸਿਆਲ ਕੱਟ ਲਓ, ਵੀ ਉਦੋਂ ਬਾਅਦ ਆ ਮਕਾਨ ਹੋਰ ਦੇਖ ਲਓ ਕਿਰਾਏ ਤੇ।
ਤੁਹਾਨੂੰ ਇਦਾਂ ਵੀ ਕਹਤਾ?
ਹਾਂਜੀ।
ਵੀ ਅਸੀਂ ਹੋਰ ਲੈ ਕੇ ਕਿਰਾਏਦਾਰ ਪਾਉਣੇ ਆ।
ਹਾਂਜੀ।
ਕਿਉਂਕਿ ਵੀਰ ਤੋਂ ਜਦੋਂ ਨਹੀਂ ਕੋਈ ਉਹਨਾਂ 2500 ਰੁਪਏ ਜਿਹੜਾ ਕਿਰਾਏ ਦਾ ਨਹੀਂ ਬਣਿਆ, ਹੱਥ ਜੋੜ ਕੇ ਵੀ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਇੰਨਾ ਕਿਰਾਇਆ ਜਿਹੜਾ ਨਹੀਂ ਦੇ ਸਕਦੇ, ਪਰ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਕੋਈ ਮਕਾਨ ਹੋਰ ਲੱਭ ਲਓ ਰਹਿਸ ਦੇ ਲਈ, ਤੇ ਇੱਥੇ ਨਵੇਂ ਜਿਹੜੇ ਕਿਰਾਏਦਾਰ ਆ ਉਹ ਲਿਆ ਕੇ ਬਹਾਉਣੇ ਆ। ਜਿਵੇਂ ਮੰਨ ਲਓ ਡਾਕਟਰ ਹੋ ਗਏ, ਕੋਈ ਮਾਸਟਰ ਹੋ ਗਏ, ਪੜ੍ਹੇ ਲਿਖੇ ਲੋਕ ਹੁੰਦੇ ਆ, ਪਰ ਇਹਨਾਂ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ ਮਜ਼ਦੂਰਾਂ ਦੇ ਲਈ। ਬਾਕੀ ਅਗਲੇ ਦੀ ਮਰਜ਼ੀ ਹੁੰਦੀ ਹੈ, ਅਗਲੇ ਦਾ ਮਕਾਨ ਆ, ਪਰ ਉਹ ਅਸੀਂ ਤਾਂ ਇਹ ਗੱਲ ਕਹਿੰਦੇ ਆ, ਉਹ ਪ੍ਰਮਾਤਮਾ ਨੂੰ ਚੇਤੇ ਰੱਖਣਾ ਚਾਹੀਦਾ ਗਾ। ਇਹ ਵੀਰ ਗੁਰਮੇਲ ਸਿੰਘ ਨੂੰ ਅੱਜ ਤੁਹਾਡੀ ਮਦਦ ਦੀ ਲੋੜ ਆ। ਘਰ ਤਰੇੜਾਂ ਆਈਆਂ ਹੋਈਆਂ ਘਰ ਦੇ ਵਿੱਚ, ਮਕਾਨ ਦੀ ਛੱਤ ਦਾ ਇਹ ਨਹੀਂ ਪਤਾ ਵੀ ਕਦੋਂ ਕੁਝ ਹੋ ਸਕਦਾ ਗਾ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੇ ਨਾਂ ਤੇ ਸੰਸਥਾ ਬਣੀਆਂ ਹੋਈਆਂ, ਜਿਹੜਾ ਉਹ ਜਾ ਕੇ ਆਪੋ ਆਪਣਾ ਫਰਜ਼ ਨਿਭਾਉਂਦੇ ਆ, ਮਜ਼ਦੂਰ ਲੋਕ ਆ, ਉਹਨਾਂ ਦੇ ਨਾਲ ਜਾ ਕੇ ਖੜਦੇ ਆ।
ਮੇਰਾ ਨਾਮ ਜੀ ਪਿੰਦਰ ਕੌਰ ਜੀ।
ਇੰਦਰ ਕੌਰ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਘਰ ਬਾਰੇ?
ਅਸੀਂ ਘਰ ਬਾਰੇ ਇਹ ਕਹਿੰਦੇ ਜੀ, ਸਰਕਾਰ ਸਾਡੀ ਵੱਧ ਤੋਂ ਵੱਧ ਮਦਦ ਕਰੇ ਜੀ, ਅਸੀਂ ਗਰੀਬ ਪਰਿਵਾਰ ਹੈ।
ਜੀ।
ਤੇ ਅਸੀਂ ਇਹ ਕਹਿੰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਕਿ ਵੀ ਮੇਰੇ ਜਿਹੜੇ ਆ ਘਰ ਵਾਲੇ ਨੇ, ਇਹ ਮਜ਼ਦੂਰੀ ਕਰ ਰਹੇ ਨੇ, ਸਾਡੇ ਕੋਈ ਹੋਰ ਕੋਈ ਰਿਸ਼ਤੇਦਾਰ ਸਾਡੀ ਕੋਈ ਮਦਦ ਨਹੀਂ ਕਰ ਰਿਹਾ ਵੀ ਅਸੀਂ ਉਹਨਾਂ ਦੇ ਸਿਰ ਤੇ ਵੀ ਘਰ ਪਾ ਲਾਂਗੇ। ਸਾਡੇ ਜੀ ਆਪਦੇ ਬੱਚੇ ਮਸਾਂ ਹੀ ਪਾਲ ਰਹੇ ਹਾਂ।
ਜੀ। ਮਾਤਾ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਕੀ ਕਹਿਣਾ ਗਾ ਘਰ ਬਾਰੇ?
ਘਰ ਬਾਰੇ ਤਾਂ ਬਹੁਤ ਔਖਾ।
ਜੀ।
ਪੈਸਾ ਨਹੀਂ, ਧੇਲਾ ਨਹੀਂ ਕੋਲ। ਕਿਰਾਏ ਤੇ ਬੈਠੇ।
ਚਲੋ ਕੋਈ ਨਾ, ਕੋਈ ਨਾ, ਪਰਮਾਤਮਾ ਕਰੂਗਾ, ਆਪੇ ਭਲੀ ਕਰੂਗਾ।
ਤੈਨੂੰ ਵੱਧ ਤੋਂ ਵੱਧ ਕਿਰਾਇਆ ਲਊਂਗਾ।
ਨਾ ਵੀ ਵੱਧ ਤੋਂ ਵੱਧ ਕਿਰਾਇਆ ਦਊਂਗਾ।
ਨਹੀਂ, ਆਵੇ ਬੰਦੋਬਸਤ ਕਰੋ।
ਬੰਦੋਬਸਤ ਕਰੋ।
ਹਾਂ।
ਤੁਹਾਨੂੰ ਇਦਾਂ ਦੀ ਗੱਲ ਰੱਖੀ ਹੈ ਡਾਕਟਰ ਸਾਹਿਬ ਨੇ।
ਪੂਰਾ ਕੋਰਾ ਕਰਾ ਦਾ।
ਅੱਛਾ। ਤੁਸੀਂ ਮਿੰਨਤ ਨਹੀਂ ਕਰੀ ਵੀ ਡਾਕਟਰ ਸਾਹਿਬ ਅਸੀਂ ਗਰੀਬ ਬੰਦੇ ਹਾਂ ਅਸੀਂ?
ਕਰੀ ਪੁੱਤ, ਹੁਣ ਦੇਈ ਤਾਂ ਜਾਂਦੇ ਸੀ 1000 ਰੁਪਏ, 1500।
ਮੰਨਿਆ ਨਹੀਂ ਕਰ?
ਨਾ।
ਦੇਖੋ, ਇੱਕ ਸਾਨੂੰ ਪਤਾ ਹੀ ਲੱਗਦਾ, ਜਦੋਂ ਮਜ਼ਦੂਰ ਲੋਕ ਫਸੇ ਹੁੰਦੇ ਆ ਨਾ, ਜਿੰਨਾ ਵੀ ਜ਼ੋਰ ਹੁੰਦਾ ਆਪਣੇ ਕੋਲੋਂ ਲਾਉਂਦੇ ਆ, ਜਿੰਨੀ ਕੁ ਪਹੁੰਚ ਹੁੰਦੀ ਆ ਉਹਨਾਂ ਕੋ ਕਰ ਸਕਦੇ ਆ। ਪਰ ਅੱਜ ਜੇ ਤੁਸੀਂ ਬੀਬੀ ਦੇ ਹੰਝੂ ਦੇਖ ਸਕਦੇ ਆ, ਮਾਤਾ ਦੇ ਵੀ ਹੰਝੂ ਉਹਨਾਂ ਦੇ ਬਿਆਨ ਕਰਦੇ ਆ ਵੀ ਅਸੀਂ ਮਜ਼ਦੂਰ ਆ, ਅਸੀਂ ਗਰੀਬ ਆ, ਸਾਡੀ ਕੋਈ ਹੈਲਪ ਕਰੇ। ਤਾਂ ਜਿੰਨੀਆਂ ਵੀ ਸੰਸਥਾ ਬਣੀਆਂ ਹੋਈਆਂ ਪੰਜਾਬ ਦੇ ਵਿੱਚ, ਜਾਂ ਗਰੀਬਾਂ ਦਾ ਇਲਾਜ ਕਰਵਾਉਂਦੀਆਂ ਜਾਂ ਗਰੀਬ ਲੋਕਾਂ ਨੂੰ ਘਰ-ਬਾਰ ਬਣਾ ਕੇ ਦਿੰਦੀਆਂ, ਉਹਨਾਂ ਸੰਸਥਾ ਤੱਕ ਸਾਡੀ ਬੇਨਤੀ ਆ, ਜੋ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ NIR ਵੀਰ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹ ਪਰਿਵਾਰ ਦੀ ਭਾਈ ਹੈਲਪ ਕੀਤੀ ਜਾਵੇ, ਤਾਂ ਕਿ ਆਪਣਾ ਇਹ ਜਿਹੜਾ ਵੀਰ ਗੁਰਮੇਲ ਸਿੰਘ ਆ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਬੈਠਣ ਯੋਗ ਹੋ ਜਾਵੇ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।